ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ dhokla, ਤੇ dhokla ਘਰ ਵਿੱਚ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਆ। ਤੇ ਇੱਥੇ ਆਪਾਂ ਵੇਸਣ ਲੈ ਲਿਆ ਸੀ ਤੇ ਸਭ ਤੋਂ ਪਹਿਲਾਂ ਆਪਾਂ ਵੇਸਣ ਨੂੰ ਛਾਣ ਲਵਾਂਗੇ। ਇੱਥੇ ਅਸੀਂ ਇੱਕ ਬੋਲ ਲਿਆ ਸੀ ਤੇ ਛਾਨਣੀ ਰੱਖ ਕੇ ਤੇ ਵੇਸਣ ਨੂੰ ਆਪਾਂ ਛਾਣ ਕੇ, ਵੇਸਣ ਛਾਣਨਾ ਬਹੁਤ ਜ਼ਰੂਰੀ ਆ, dhokla ਜਿਹੜਾ ਉਹ ਬਹੁਤ ਵਧੀਆ ਬਣ ਕੇ ਤਿਆਰ ਹੋਏਗਾ। ਵੇਸਣ ਨੂੰ ਮੈਂ ਡੇਢ ਕੱਪ ਵੇਸਣ ਲਿਆ ਸੀ ਤੇ ਇਹ ਵਾਲਾ ਵੀ ਆਪਾਂ ਛਾਣ ਕੇ ਤਿਆਰ ਕਰ ਲਵਾਂਗੇ। ਵੇਸਣ ਨੂੰ ਛਾਣ ਕੇ ਤਿਆਰ ਕਰ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਖੰਡ। ਦੋ ਚਮਚੇ ਮੈਂ ਖੰਡ ਦੇ ਪਾਤੇ ਸੀ। ਅੱਧਾ ਚਮਚ ਪਾਵਾਂਗੇ ਆਪਾਂ ਨਮਕ ਦਾ। ਥੋੜੀ ਜਿਹੀ ਅੱਧੇ ਤੋਂ ਵੀ ਘੱਟ ਆਪਾਂ ਹਲਦੀ ਪਾਊਡਰ ਪਾ ਦੇਵਾਂਗੇ। ਇੱਥੇ ਪਾ ਦੇਵਾਂਗੇ ਜੀ ਆਪਾਂ ਨਿੰਬੂ ਦਾ ਸੱਤ ਪਾ ਦੇਵਾਂਗੇ। ਵੇਸਣ ਨੂੰ ਮਿਕਸ ਕਰ ਦੇਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਆਇਲ। ਦੋ ਚਮਚੇ ਮੈਂ ਇਹਦੇ ਵਿੱਚ ਆਇਲ ਪਾ ਦਿੱਤਾ ਸੀ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਪਾਣੀ ਪਾ ਕੇ ਇਹਨੂੰ ਮਿਕਸ ਕਰਾਂਗੇ। ਪਹਿਲੇ ਅਸੀਂ ਅੱਧਾ ਕੱਪ ਪਾਣੀ ਪਾਇਆ ਸੀ ਤੇ ਪਾਣੀ ਇਹਦੇ ਵਿੱਚ ਹੋਰ ਪਾ ਦੇਵਾਂਗੇ। ਇੱਕ ਕੱਪ ਕੱਪ ਆਪਾਂ ਪੂਰਾ ਪਾਣੀ ਪਾਤਾ ਸੀ ਤੇ ਅੱਧਾ ਕੱਪ ਹੋਰ ਆਪਾਂ ਪਾਣੀ ਪਾ ਦੇਵਾਂਗੇ। ਤੇ ਇੱਕ ਹੀ ਡਾਇਰੈਕਸ਼ਨ ਮੇ ਆਪਾਂ ਇਹਨੂੰ ਘੁਮਾ ਘੁਮਾਉਣਾ ਆ, ਦੁਬਾਰੇ ਇੱਧਰ ਨੂੰ ਆਪਾਂ ਨਹੀਂ ਲਿਆਉਣਾ, ਇੱਕੋ ਡਾਇਰੈਕਸ਼ਨ 'ਚ ਆਪਾਂ ਘੁਮਾ ਕੇ ਇਹਨੂੰ ਬੈਟਰ ਨੂੰ ਤਿਆਰ ਕਰਨਾ ਹੈ। ਪਾਣੀ ਥੋੜਾ ਜਿਹਾ ਵਿੱਚ ਹੋਰ ਐਡ ਕਰ ਦੇਵਾਂਗੇ, ਵੇਸਣ ਨੇ ਫੁੱਲਣਾ ਵੀ ਆ। ਤੇ ਜਿੰਨਾ ਆਪਾਂ ਇਹਨੂੰ ਬੈਟਰ ਨੂੰ ਇਹਨੂੰ ਫੈਂਟ ਲਵਾਂਗੇ, ਓਨਾ ਹੀ ਆਪਣਾ dhokla ਬਣ ਕੇ ਫਲੈਫੀ ਜਿਹਾ ਹੋਏਗਾ। ਤੇ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਆਪਾਂ ਫੈਂਟ ਫੈਂਟ ਕੇ ਢੋਕਲੇ ਨੂੰ ਤਿਆਰ ਕਰਨਾ।
ਵੇਸਣ ਨੂੰ ਆਪਾਂ ਬਹੁਤ ਤਰੀਕੇ ਨਾਲ ਫੈਂਟ ਲਿਆ ਸੀ ਤੇ ਵੇਸਣ ਇਸ ਤਰ੍ਹਾਂ ਦਾ ਬਹੁਤ ਵਧੀਆ ਹੋ ਗਿਆ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦੇਵਾਂਗੇ। ਗੈਸ ਉੱਪਰ ਆਪਾਂ ਕੜਾਈ ਰੱਖਾਂਗੇ, ਕੜਾਈ ਦੇ ਵਿੱਚ ਪਾਣੀ ਪਾ ਦੇਵਾਂਗੇ ਤੇ ਪਾਣੀ ਦੇ ਵਿੱਚ ਆਪਾਂ ਸਟੈਂਡ ਨੂੰ ਰੱਖ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਢੱਕ ਕੇ ਤੇ ਪਾਣੀ ਨੂੰ ਗਰਮ ਕਰ ਲਵਾਂਗੇ, ਕੜਾਈ ਨੂੰ ਪ੍ਰੀ ਹੀਟ ਹੋਣ ਦੇਵਾਂਗੇ। ਇੱਥੇ ਲਿਆ ਸੀ ਆਪਾਂ ਕੇਕ ਟੀਨ ਤੇ ਇਹਨੂੰ ਆਪਾਂ ਘਿਓ ਦੇ ਨਾਲ ਗਰੀਸ ਕਰ ਲਵਾਂਗੇ। ਸਾਰੇ ਆਸੇ-ਪਾਸੇ ਆਪਾਂ ਇਹਨੂੰ ਘਿਓ ਨੂੰ ਲਾ ਦੇਵਾਂਗੇ। ਬੈਟਰ ਨੂੰ ਚੈੱਕ ਕਰ ਲਵਾਂਗੇ ਤੇ ਬੈਟਰ ਕਾ ਅੱਗੇ ਨਾਲੋਂ ਬੇਸਣ ਜਿਹੜਾ ਫੁੱਲ ਗਿਆ। ਤੇ ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਬੇਕਿੰਗ ਪਾਊਡਰ। ਇੱਥੇ ਮੈਂ ਅੱਧਾ ਕੁ ਚਮਚਾ ਬੇਕਿੰਗ ਪਾਊਡਰ ਲਿਆ ਸੀ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ। ਇੱਥੇ ਡੇਢ ਕੱਪ ਪਾਣੀ ਲੱਗਾ ਸੀ ਆਪਣਾ ਬੈਟਰ ਤਿਆਰ ਕਰਨ 'ਚ। ਤੇ ਹੁਣ ਆਪਾਂ ਇਹਨੂੰ ਫੇਰ ਬੈਟਰ ਨੂੰ ਮਿਕਸ ਕਰ ਦੇਵਾਂਗੇ। ਬੈਟਰ ਬਹੁਤ ਵਧੀਆ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਨੂੰ ਕੇਕ ਟੀਨ ਦੇ ਵਿੱਚ ਪਾ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਕੜਾਈ ਦੇ ਵਿੱਚ ਰੱਖ ਦੇਵਾਂਗੇ। ਪਾਣੀ ਬਹੁਤ ਜ਼ਿਆਦਾ ਗਰਮ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਢੋਕਲੇ ਵਾਲਾ ਬੈਟਰ ਰੱਖ ਦੇਵਾਂਗੇ ਤੇ ਉੱਪਰੋਂ ਦੀ ਇਹਨੂੰ ਢੱਕ ਦੇਵਾਂਗੇ। ਤੇ ਆਪਾਂ ਹੁਣ ਵੀਹ ਪੱਚੀ ਮਿੰਟ ਵਾਸਤੇ ਇਹਨੂੰ ਪਕਾਵਾਂਗੇ, ਉਸ ਤੋਂ ਬਾਅਦ ਇਹਨੂੰ ਖੋਲਾਂਗੇ। ਬਾਰ-ਬਾਰ ਨਹੀਂ ਆਪਾਂ ਇਹਨੂੰ ਖੋਲ ਕੇ ਦੇਖਣਾ। ਹਾਂਜੀ, ਹੁਣ ਢੋਕਲੇ ਨੂੰ ਆਪਾਂ ਚੈੱਕ ਕਰ ਲਵਾਂਗੇ। ਨਾਈਫ ਨਾਲ ਆਪਾਂ ਚੈੱਕ ਕਰਾਂਗੇ ਇਹਨੂੰ। ਨਾਈਫ ਕਲੀਨ ਆ ਤੇ dhokla ਬਣ ਕੇ ਤਿਆਰ ਹੈ। ਤੇ ਗੈਸ ਨੂੰ ਆਪਾਂ ਹੁਣ ਬੰਦ ਕਰ ਦੇਵਾਂਗੇ ਤੇ ਢੋਕਲੇ ਨੂੰ ਆਪਾਂ ਹੁਣ ਹੁਣ ਅਸੀਂ ਢੋਕਲੇ ਦਾ ਪਾਣੀ ਬਣਾ ਲਵਾਂਗੇ। ਇੱਕ ਕੱਪ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਦੇ ਵਿੱਚ ਆਪਾਂ ਥੋੜ੍ਹਾ ਦੋ ਕੁ ਚਮਚੇ ਆਇਲ ਪਾ ਦੇਵਾਂਗੇ। ਉਸ ਤੋਂ ਬਾਅਦ ਆਪਾਂ ਪਾ ਦਾਂਗੇ ਕੜੀ ਪੱਤਾ। ਤੇ ਇੱਥੇ ਮੈਂ ਚਾਰ ਹਰੀਆਂ ਮਿਰਚਾਂ ਨੂੰ ਕੱਟ ਲਿਆ ਸੀ ਤੇ ਇਹਨਾਂ ਨੂੰ ਪਾ ਦੇਵਾਂਗੇ।
ਹੁਣ ਆਪਾਂ ਇਹਦੇ ਵਿੱਚ ਤਿੰਨ ਚਾਰ ਚਮਚ ਖੰਡ ਦੇ ਪਾ ਦੇਵਾਂਗੇ। ਤੇ ਇੱਥੇ ਮੈਂ ਲਏ ਸੀ ਸਰਸੋਂ ਦੇ ਦਾਣੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ, ਖੰਡ ਨੂੰ ਪਕਾ ਲਵਾਂਗੇ। ਇੱਥੇ ਮਿਰਚਾਂ ਦਾ ਕਲਰ ਚੇਂਜ ਹੋ ਗਿਆ, ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ। Dhokla ਠੰਡਾ ਹੋ ਗਿਆ। Dhokla ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ ਹੈ। ਤੇ ਹੁਣ ਆਪਾਂ ਇੱਕ ਪਲੇਟ ਨਾਲ ਇਹਨੂੰ ਕੱਢ ਦੇਵਾਂਗੇ। ਬੈਟਰ ਵੀ ਕਲੀਨ ਹੈ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਵਾਂਗੇ। ਸਾਈਡਾਂ ਤੋਂ ਇਹਨੂੰ ਲਾਹ ਦੇਵਾਂਗੇ ਇਸ ਤਰ੍ਹਾਂ। ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਸਪੋਂਜੀ ਬਣ ਕੇ ਰੈਡੀ ਹੋ ਗਿਆ। ਕੱਟਣ 'ਚ ਪਤਾ ਚੱਲ ਜਾਂਦਾ ਢੋਕਲੇ ਦਾ। ਤੇ ਤੁਸੀਂ ਦੇਖ ਸਕਦੇ ਇੱਕਦਮ ਰੂੰ ਵਰਗਾ dhokla ਬਣ ਕੇ ਤਿਆਰ ਹੋਇਆ। ਢੋਕਲੇ ਦਾ ਜਿਹੜਾ ਪਾਣੀ ਬਣਾਇਆ ਸੀ ਉਹ ਵੀ ਠੰਡਾ ਹੋ ਗਿਆ ਤੇ ਹੁਣ ਆਪਾਂ ਢੋਕਲੇ ਦੇ ਉੱਪਰ ਪਾ ਦੇਵਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦਾਂਗੇ ਠੰਡਾ ਕਰਕੇ, ਫਿਰ ਆਪਾਂ ਇਹਨੂੰ ਸਰਵ ਕਰਾਂਗੇ। ਜੇ ਤੁਹਾਨੂੰ ਢੋਕਲੇ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।